ਇੰਨੀ ਭਾਵੇਂ ਤਿੰਨ ਵਾਰੀ ਚੋਲਾ ਦਿਨ ਚ।
ਅੱਛਾ, ਸੀਲ।
ਹਾਂ ਆ ਜਾਵਾਂ ਬਾਈ, ਕੁੜੀ ਨੂੰ ਦੇਣ ਵਾਲੀ ਇਹ ਸੀਲ ਇੰਨੀ ਭਾਵੇਂ ਤਿੰਨ ਟਾਈਮ ਚੋਲਾ, ਇਹ ਗਰੰਟੀ ਹੈ ਸਾਡੀ ਯਾਰ।
ਅੱਛਾ, ਹੈ ਹੈ ਹਾਂ, ਠੀਕ ਹੈ, ਠੀਕ ਹੈ ਗੱਲ।
ਤੀ ਹੈਗੀ, ਭਾਵੇਂ ਵਾਪਸ ਕਰਦੇ ਯਾਰ ਪੈਸੇ, ਅਗਲਾ ਮੋੜ ਜੇ ਜੇ ਨਾ ਮਿਲੇ ਤੇ ਮੱਝ ਸਾਡੇ ਘਰੇ ਬੰਨ ਜੇ, ਤਿੰਨ ਟਾਈਮ ਚੋਲੇ ਭਾਵੇਂ। ਹਾਂ ਹੂੰ।
ਤੇ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਪਹੁੰਚੇ ਸੀ ਆਪਾਂ ਬਾਈ ਕਰਨੀ ਕੋਲੇ, ਤੇ ਕਰਨੀ ਕੋਲੇ ਇੱਕ ਮੱਝ ਹੈਗੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਬਾਈ ਦਾ। ਤੇ ਇਧਰਲੇ ਪਾਸੇ ਜਿਹੜੇ ਦੂਜੇ ਪਸ਼ੂ ਰੱਖੇ ਹੋਏ ਆ, ਉਹ ਅੰਦਰਲੇ ਪਾਸੇ ਖੜੇ ਹੈਗੇ। ਮੈਂ ਤੁਹਾਨੂੰ ਉਹਨਾਂ ਤੇ ਵੀ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਿੰਦੇ ਆ। ਸ਼ਾਮ ਦਾ ਵੇਲਾ ਹੈਗਾ ਹਨਾ, ਵੀਡੀਓ ਨੂੰ ਐਡਜਸਟਮੈਂਟ ਜ਼ਰੂਰ ਕਰ ਲਿਓ। ਤੇ ਇਹ ਹੈਗੇ ਆ ਬਾਈ ਦੇ ਆਪਦੇ ਘਰ ਦੇ ਪਸ਼ੂ, ਤੇ ਇਹ ਵੀ ਹੈ ਤਾਂ ਇਹ ਵੀ ਘਰ ਦੀ ਤੇ ਤਾਜੀ ਸੂਈ ਆ। ਆਜੋ ਆਪਾਂ ਡਿਟੇਲ ਸਾਂਝੀ ਕਰਦੇ ਆ, ਕੀ ਡਿਟੇਲ ਦਿੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਮਣ, ਕੀ ਹਾਲ ਨੇ ਬਾਈ?
ਠੀਕ ਠਾਕ ਬਾਈ, ਤੂੰ ਐਂ ਦੱਸ ਪਹਿਲਾਂ ਤਾਂ ਪਿੰਡ ਕਿਹੜਾ ਆ ਗਿਆ?
ਪਿੰਡ ਬਾਈ ਆਪਣਾ ਬਹਿਣੀਵਾਲ ਤੇ ਜ਼ਿਲ੍ਹਾ ਮਾਨਸਾ।
ਠੀਕ ਆ। ਕਰਨੀ ਫਿਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਅੱਜ ਆਪਾਂ ਆਪਦੇ ਪਿੰਡੋਂ ਹੀ ਵੀਡੀਓ ਬਣਾਈ ਜਾਂਦੇ ਆ ਹਨਾ, ਤੇ ਮੈਨੂੰ ਐਂ ਦੱਸ ਜਿਹੜੀ ਤੇਰੇ ਕੋਲ ਆ ਮੱਝ ਆ, ਕਿੰਨਵਾਂ ਸੂਆ ਸੂਈ ਹੈ?
ਹਾਂ ਹਾਂ ਬਾਈ। ਹਾਂ ਬਾਈ। ਹਾਂ ਬਾਈ। ਹਾਂ ਹਾਂ ਬਾਈ। ਇਹ ਬਾਈ ਤੀਜਾ ਸੂਆ ਹੈਗਾ।
ਤੀਜਾ ਸੂਆ।
ਹਾਂ ਬਾਈ।
ਕਦੋਂ ਸੂਈ ਹੈ?
ਇਹ ਬਾਈ ਕੱਲ ਹੀ ਸੂਈ ਆ ਹਜੇ।
ਕੱਲ ਹੀ ਸੂਈ ਹੈ।
ਹੂੰ
ਅੱਛਾ ਕਰਨਿਆ, ਮੈਨੂੰ ਐਂ ਦੱਸ ਜਿਵੇਂ ਤੀਜਾ ਸੂਆ ਸੂਈ ਹੈ ਦੇਖ ਹਨਾ, ਦੂਜੇ ਸੂਏ ਦਾ ਦੁੱਧ ਦਾ ਕਿੰਨਾ ਕੁ ਰਿਕਾਰਡ ਰਿਹਾ ਇਹਦਾ?
ਹੂੰ। ਇਹ ਬਾਈ ਦਸ ਗਿਆਰਾਂ ਲੀਟਰ ਖੁੱਲਾ ਦਿੰਦੀ ਹੈਗੀ।
ਠੀਕ ਆ, ਮਤਲਬ ਹੁਣ ਇਸ ਸੂਏ ਜਿਵੇਂ ਤੀਜੇ ਸੂਏ ਬਾਰਾਂ ਗਿਆਰਾਂ ਬਾਰਾਂ ਕਿਲੋ ਖੁੱਲਾ ਦੇਊਗੀ ਹਨਾ, ਦੇਣਾ ਵੀ ਚਾਹੀਦਾ।
ਹਾਂ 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 ਬਾਈ। ਹਾਂ ਹਾਂ, ਚਾਹੀਦਾ ਵੀ ਬਾਈ।
ਮਗਰ ਕੱਟਾ ਕਿ ਕੱਟੀ?
ਮਗਰ ਕੱਟਾ ਬਾਈ।
ਕੱਟਾ।
ਹਾਂ ਬਾਈ।
ਠੀਕ ਆ। ਮੈਨੂੰ ਐ ਇੱਕ ਗੱਲ ਹੋਰ ਜਵਾਬ ਦੇ ਵੀ ਜਦੋਂ ਮਤਲਬ ਇਹ ਨਵੇਂ ਦੁੱਧ ਹੋ ਜਾਂਦੀ ਹੈ, ਠੀਕ ਹੈ, ਵੀ ਕਿੰਨਾ ਕਿੰਨੇ ਮਹੀਨੇ ਦੁੱਧ ਦਿੰਦੀ ਹੈ ਉਦੋਂ ਬਾਅਦ?
ਹਾਂ ਹਾਂ ਬਾਈ। ਇਹ ਬਾਈ ਗੱਭਣ ਹੋਣ ਤੋਂ ਬਾਅਦ ਸੱਤ ਮਹੀਨੇ ਦੁੱਧ ਦਿੰਦੀ ਹੁੰਦੀ ਸੀ, ਸੱਤ ਮਹੀਨੇ।
ਸੱਤ ਮਹੀਨੇ।
ਹਾਂ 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 ਹਾਂ।
ਮੈਂ ਮਤਲਬ ਤਿੰਨ ਕੁ ਮਹੀਨੇ ਪਹਿਲਾਂ ਹਟਦੀ ਆ। ਠੀਕ ਆ, ਲੈ ਖੋਲ ਫਿਰ ਕਰਾ ਆਪਾਂ ਤੋਰ ਕੇ ਦਿਖਾਈਏ। ਲੈ ਵੀ ਮਿੱਤਰੋ, ਜੇ ਗੱਲ ਕਰੀਏ ਜਮਾ ਫਸਮਾ ਜਿਹਾ ਲੇਵਾਗਾ ਹਨਾ ਪੱਟਾਂ ਦੇ ਵਿੱਚ, ਤੇ ਥਣ ਥੁਣ ਵੀ ਸੋਹਣਾਗਾ ਕੱਲਾ ਕੱਲ।
ਤੇ ਸੀਲ ਸੀਲ ਬਾਈ ਜਾਵਾਂ ਬਾਈ, ਕੁੜੀ ਨੂੰ ਦੇਣ ਵਾਲੀ ਇਹ ਸੀਲ ਇੰਨੀ ਭਾਵੇਂ ਤਿੰਨ ਟਾਈਮ ਚੋਲਾ, ਇਹ ਗਰੰਟੀ ਹੈ ਸਾਡੀ ਯਾਰ।
ਅੱਛਾ
ਇੰਨੀ ਭਾਵੇਂ ਤਿੰਨ ਵਾਰੀ ਚੋਲਾ ਦਿਨ ਚ।
ਅੱਛਾ, ਸੇਲ ਇੰਨੀ ਹੈ ਹੈਂ।
ਹਾਂ ਹਾਂ
ਠੀਕ ਹੈ, ਇਹ ਆਹ ਦੇਖ ਲਓ ਮਿੱਤਰੋ, ਤੁਹਾਨੂੰ ਮੈਂ ਦੱਸਾਂ ਗੱਲ ਵੀ ਕੋਈ ਕਹਿੰਦੇ ਹੁੰਦੇ ਆ ਨਾ ਤਾਜੀ ਸੂਈ ਦਾ ਜਿਵੇਂ ਲੇਵਾ ਜਿਹਾ ਹੋਣਾ ਚਾਹੀਦਾ ਉਵੇਂ ਹੀ ਆ, ਫਸਮਾ ਜਿਹਾ ਲੇਵਾ, ਹਨੇਰਾ ਜ਼ਰੂਰ ਆ ਸਾਨੂੰ। ਤੇ ਬਾਈ ਕੋਲੇ ਆਇਆ ਸੀ ਮੈਂ ਕੰਮ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਹੀ ਆ ਬਾਈ ਵੀ ਜੇ ਗੱਲ ਕਰੀਏ ਚੈਨਲ ਦਾ ਕੰਮ ਕਰਦਾ ਹੈਗਾ, ਤੇ ਚੌੜ ਚੌੜ ਚ ਮੈਂ ਕਿਹਾ ਚੱਲ ਆਪਾਂ ਵੀਡੀਓ ਹੀ ਬਣਾ ਕੇ ਦਿਖਾ ਦਿੰਦੇ ਆ, ਠੀਕ ਹੈ ਨਾ ਗੱਲ।
ਹਾਂ ਬਾਈ।
ਇਹ ਆਹ ਦੇਖ ਲਓ, ਠੀਕ ਹੈ ਨਾ, ਕਿਉਂ ਸਾਡੀ ਮਿੱਤਰਤਾ ਹੈਗੀ ਹੈਗੀ, ਫਿਰ ਤੁਹਾਨੂੰ ਪਤਾ ਵੀ ਇੱਕ ਦੂਜੇ ਤੱਕ ਕੰਮ ਪੈਂਦਾ ਹੀ ਰਹਿੰਦਾ। ਕਰਨਾ ਮੈਨੂੰ ਐਂ ਦੱਸ,
ਹਾਂ ਬਾਈ। ਹਾਂ ਬਾਈ।
ਚੱਲ ਆਪਾਂ ਹੋਰ ਗੱਲਾਂ ਵੀ ਕਰਾਂਗੇ, ਰੇਟ ਕੀ ਕਰਤਾ ਹੁਣ ਇਹਦਾ?
ਰੇਟ ਬਾਈ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ।
ਦੇਵੋਗੇ ਕਿਵੇਂ, ਮਤਲਬ ਟਾਟਾ ਵਾਟਾ ਜਾਂ ਕਿੱਥੇ ਨਿਬੇੜਾ ਕਰੋਗੇ?
ਨਵੇੜਾ ਕਰ ਦਾਂਗੇ ਬਾਈ ਇੱਕ ਲੱਖ ਪੰਜ ਪੰਜ ਕੁ ਤੱਕ।
ਪੰਜ ਕੁ ਤੱਕ।
ਹਾਂ ਬਾਈ।
ਠੀਕ ਆ।
ਹੂੰ।
ਨਹੀਂ ਹੁਣ ਜਿਵੇਂ ਹੈਗਾ ਨਾ ਸਿਆਲ ਦਾ ਮਹੀਨਾ ਜਿਵੇਂ ਹਨਾ, ਜਿਹੜੇ ਪਸ਼ੂ ਇੱਥੇ ਸੂੰਦੇ ਆ ਫਿਰ ਉਹ ਗਰਮੀ 'ਚ ਵਧੀਆ ਦੁੱਧ ਦਿੰਦੇ ਆ।
ਹਾਂ ਬਾਈ। ਹਾਂ ਹਾਂ ਬਾਈ, ਇਹ ਤਾਂ ਹੈ।
ਬਾਕੀ ਇੱਕ ਗੱਲ ਹੋਰ ਹੈ, ਜਿਵੇਂ ਤੇਰਾ ਬਾਪੂ ਕਹਿੰਦਾ ਸੀਗਾ ਜੇ ਕੋਈ ਕਿਸੇ ਦੀ ਕਹਿੰਦੇ ਹੁੰਦੇ ਵੀ ਕੁੜੀ ਨੂੰ ਦੇਣ ਵਾਲੀ ਮੱਝ ਆ।
ਹਾਂ ਜਮਾਂ ਬਾਈ, ਕੁੜੀ ਨੂੰ ਦੇਣ ਵਾਲੀ ਇਹ ਸੀਲ ਇੰਨੀ ਭਾਵੇਂ ਤਿੰਨ ਟਾਈਮ ਚੋਲਾ, ਇਹ ਗਰੰਟੀ ਹੈ ਸਾਡੀ ਯਾਰ।
ਅੱਛਾ, ਇੱਕ ਗੱਲ ਹੋਰ ਆਖੀ ਤੇਰੇ ਬਾਪੂ ਨੇ ਵੀ ਇੱਧਰ ਖੜਾ ਬਜ਼ੁਰਗ, ਕਹਿੰਦਾ ਵੀ ਭਲਾ ਵਾਪਸ ਕਰ ਦੇ।
ਹਾਂ। ਕਿਵੇਂ? ਹਾਂ, ਇਹ ਗਾਰੰਟੀ ਹੈਗੀ, ਭਾਵੇਂ ਵਾਪਸ ਕਰਦੇ ਯਾਰ।
ਹੈ।
ਪੈਸੇ ਅਗਲਾ ਮੋੜ ਜੇ, ਜੇ ਨਾ ਮਿਲੇ ਤੇ ਮੱਝ ਸਾਡੇ ਘਰੇ ਬੰਨ ਜੇ।
ਹੈ ਹਾਂ ਠੀਕ ਹੈ, ਠੀਕ ਹੈ ਗੱਲ।
ਤਿੰਨ ਟਾਈਮ ਚੋਲੇ ਭਾਵੇਂ। ਹਾਂ। ਹੂੰ।
ਤੇ ਲੋ ਵੀ ਮਿੱਤਰੋ, ਜੇ ਗੱਲ ਕਰੀਏ ਇੱਕ ਚੈਨਲ ਚੱਲਦਾ ਕਿਰਤਨਾ ਤੇ ਹਨਾ, ਤੇ ਆਪਾਂ ਅੱਜ ਉਹਨਾਂ ਦੇ ਘਰੋਂ ਵੀਡੀਓ ਬਣਾ ਕੇ ਦਿਖਾਈ ਜਾਂਦੇ ਆ ਕਿ ਨਹੀਂ ਹਨਾ, ਸਿਸਟਰ ਆ ਗਈ।
ਹਾਂ ਬਈ, ਭੈਣ ਆ। ਹਾਂ, ਮੇਰੀ ਭੈਣ ਆ ਬਈ ਉਹ। ਹਾਂ। ਹਾਂ ਬਈ।
ਤੇ ਇਹ ਦੇਖ ਲਓ ਤੁਸੀਂ ਹਨਾ, ਆਪਾਂ ਇਧਰੋਂ ਦਿਖਾ ਦਿੰਦੇ ਆ ਇਸੇ ਘਰੋਂ। ਜੇ ਗੱਲ ਕਰੀਏ ਪੜ੍ਹ ਲਿਖ ਕੇ ਹਨਾ, ਤੇ ਵਧੀਆ ਚੈਨਲ ਦਾ ਕੰਮ ਸਟਾਰਟ ਕੀਤਾ ਹੋਇਆ ਹੈਗਾ, ਤੇ ਉਹ ਬਾਈ ਕਰਨੀ ਦੀ ਭੈਣ ਹੈਗੀ। ਤੇ ਚਲੋ ਨੰਬਰ ਬੋਲ ਹੁਣ, ਕਿਹੜਾ ਨੰਬਰ ਦੇਈਏ?
ਨੰਬਰ ਬਾਈ ਪਚਾਨਵੇਂ ਜ਼ੀਰੋ ਉੱਨੀ ਜ਼ੀਰੋ ਤਰਵੰਜਾ ਬਾਈ।
ਠੀਕ ਹੈ, ਪਚਾਨਵੇਂ ਜ਼ੀਰੋ ਉੱਨੀ ਜ਼ੀਰੋ ਤਰਵੰਜਾ ਬਾਈ।
ਜ਼ੀਰੋ ਤਰਵੰਜਾ ਬਾਈ। ਤਰਵੰਜਾ ਬਾਈ। ਹਾਂ।
ਠੀਕ ਆ। ਲਓ ਵੀ ਮਿੱਤਰੋ, ਜੇ ਆਪਾਂ ਗੱਲ ਕਰੀਏ ਇਸ ਮੱਝ ਦੀ, ਸਹਿਦੀ ਵਾਲੀ ਮੱਝ ਆ।
ਹੂੰ।
ਇੱਕ ਬੰਦਾ ਕਹਿੰਦਾ ਵੀ ਘਰੇਲੂ ਪਰਿਵਾਰ ਦੇ ਵਿੱਚੋਂ ਮੱਝ ਮਿਲ ਜੇ ਹਨਾ, ਵੀ ਫੁੱਲ ਤਸੱਲੀ ਵਾਲੀ, ਤੇ ਜੇ ਕਿਸੇ ਵੀ ਪ੍ਰਕਾਰ ਦੀ ਕੋਈ ਗੱਲਬਾਤ ਹੋਵੇ ਹਨਾ, ਤੇ ਪੈਸੇ ਅਗਲਾ ਦੇ ਜੇ, ਠੀਕ ਹੈ, ਤੇ ਮੱਝ ਪੈਸੇ ਅਗਲਾ ਲੈ ਜੇ ਤੇ ਮੱਝ ਖੜਾ ਜੇ ਹਨਾ।
ਹਾਂ ਬਾਈ। ਹੂੰ। ਹਾਂ ਹਾਂ ਬਾਈ।
ਠੀਕ ਆ। ਲੈ ਵੀ ਦੱਸਿਓ ਜਰੂਰ ਕਮੈਂਟ ਕਰਕੇ ਬਾਈ ਦੀ ਮੱਝ ਤੁਹਾਨੂੰ ਕਿਵੇਂ ਲੱਗੀ, ਤੇ ਸ਼ੇਅਰ ਜਰੂਰ।